ਦਾ ਤੇ ਕਿਸੇ ਸਾਬਤ ਸੂਰਤ ਸਿੱਖ ਦੇ ਦਰਸ਼ਨ ਕਰ ਲਓ, ਗੁਰੂ ਸਾਹਿਬ ਦੇ ਦਰਸ਼ਨ ਹੋ ਜਾਣਗੇ ਵਿੱਚ। ਕਿਉਂਕਿ ਖਾਲਸੇ ਨੂੰ ਸਾਹਿਬ ਨੇ ਆਪਣਾ ਖਾਸ ਰੂਪ ਦਿੱਤਾ ਹੈ। ਕੋਈ ਪੁੱਤਰ ਪਿਓ ਵਰਗਾ ਲੱਗਦਾ ਹੋਵੇ ਤੇ ਆਮ ਸੁਭਾਵਕ ਆਪਾਂ ਕਹਿ ਦਿੰਦੇ ਹਾਂ ਵੀ ਤੇਰੀ ਸ਼ਕਲ ਤਾਂ ਪਿਓ ਨਾਲ ਮਿਲਦੀ ਹੈ। ਅੱਜ ਸਾਡੀ ਸ਼ਕਲ ਗੁਰੂ ਸਾਹਿਬ ਤੋਂ ਕਿਧਰੇ ਕਿਧਰੇ ਦੂਰ ਹੁੰਦੀ ਜਾ ਰਹੀ ਹੈ। ਲੋੜ ਹੈ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਆਪਣਾ ਖਾਸ ਰੂਪ ਸਾਨੂੰ ਦਿੱਤਾ ਹੈ ਨਾ, ਉਸ ਨੂੰ ਬਰਕਰਾਰ ਰੱਖਣ ਦੀ ਲੋੜ ਹੈ। ਜੇ ਗੁਰੂ ਦਾ ਦੀਦਾਰ ਕਰਨਾ ਤੇ ਗੁਰੂ ਦੇ ਸਿੱਖ ਵਿੱਚੋਂ। ਗੁਰੂ ਸਾਹਿਬ ਦੇ ਸਮਕਾਲੀ ਉਸ ਵੇਲੇ ਭਾਈ ਸਾਹਿਬ ਭਾਈ ਦੇਸਾ ਸਿੰਘ ਜੀ, ਭਾਈ ਪ੍ਰਹਿਲਾਦ ਸਿੰਘ ਜੀ, ਸਤਿਕਾਰਯੋਗ ਭਾਈ ਸਾਹਿਬ ਭਾਈ ਨੰਦ ਲਾਲ ਜੀ, ਜਿਹੜੇ ਮੌਕੇ ਦੇ ਕਵੀ ਸਨ, ਗੁਰੂ ਸਾਹਿਬ ਦੇ ਜਿਹੜੇ ਬਚਨ ਹੁੰਦੇ ਰਹੇ ਉਹਨਾਂ ਨੂੰ ਕਲਮਬੱਧ ਕਰਦੇ ਰਹੇ। ਆਓ ਰਹਿਤਨਾਮੇ ਵਿੱਚੋਂ ਕੇਵਲ ਦਸ ਕੁ ਮਿੰਟ ਆਪ ਜੀ ਦੇ ਲੈਣੇ ਨੇ। ਸਾਹਿਬ ਕਹਿਣ ਲੱਗੇ, ਪੁੰਨ ਸੰਗ ਸਾਰੇ ਪ੍ਰਭੂ ਜੀ ਸੁਨਾਈ, ਬਿਨਾਂ ਤੇਗ ਤੀਰੰਗ ਰਹੋ ਨਾ ਪਾਈ। ਕਿਸੇ ਨੂੰ ਇਤਨੇ ਖੁੱਲ੍ਹ ਨਹੀਂ ਕਿ ਬਾਜ਼ਾਰਾਂ ਵਿੱਚ ਸ੍ਰੀ ਸਾਹਿਬ ਲੈ ਕੇ ਘੁੰਮ ਸਕੇ ਕੋਈ, ਤਲਵਾਰ ਲੈ ਕੇ ਘੁੰਮ ਸਕੇ ਕੋਈ। ਇਹ ਖਾਲਸੇ ਨੂੰ ਸਾਹਿਬ ਨੇ ਖਿਤਾਬ ਦਿੱਤਾ ਔਰ ਇਸ ਤੇ ਗੌਰਮੈਂਟ ਨੇ ਫੁੱਲ ਚੜਾਏ। ਪਰ ਅੱਜ ਦੇ ਸਮੇਂ ਕੁਝ ਅਨਸਰ, ਕੁਝ ਸ਼ਰਾਰਤੀ ਲੋਕ ਉਹਦੇ ਤੇ ਵੀ ਪ੍ਰਤੀਬੰਧ ਲਾਉਣਾ ਚਾਹੁੰਦੇ ਨੇ ਵੀ ਰਹਿਤ ਇਹਨਾਂ ਦੀ ਬੈਨ ਕਰੋ। ਇਹ ਮੈਂ ਪਰਸੋਂ ਤਰਸੋਂ ਫੇਸਬੁੱਕ ਤੇ ਸੁਣਿਆ, ਰਹਿਤਾਂ ਨੂੰ ਬੰਦ ਕਰਾਉਣ ਦਾ ਇਹ ਚੱਲ ਰਿਹਾ ਸਿਸਟਮ, ਪਰ ਅਸੀਂ ਤੇ ਆਪ ਹੀ ਲਾ ਕੇ ਰੱਖੀ ਹੋਈ ਹੈ, ਬੰਦ ਕਰਾਉਣ ਦੀ ਲੋੜ ਨਹੀਂ। ਪੁੰਨ ਸੰਗ ਸਾਰੇ ਪ੍ਰਭੂ ਜੀ ਸੁਣਾਈ, ਬਿਨਾਂ ਤੇਗ ਤੀਰੰ ਰਹੋ ਨਾ ਭਾਈ। ਬਿਨਾਂ ਸ਼ਸਤਰ ਕੇ ਸੰਗ ਨਰੰਗ ਭੇੜ ਜਾਣੋ, ਗਹਿ ਕਾਨ ਤਾਂ ਕੋ ਕਿਤੈ ਲੈ ਸਿਧਾਨੋ। ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾਂ ਤੇਗ ਕੇ ਸੰਗ ਦੇਵੋ ਨਾ ਦੀਦਾਰੇ। ਇਹ ਮੋਰ ਬੈਨਾ, ਇਹ ਮੇਰੇ ਬਚਨ, ਇਹ ਮੋਰ ਬੈਨਾ ਮਨੇ ਸੋ ਜੋਈ।
ਤਿਸੈ ਇੱਛ ਪੂਰੀ ਸਭੈ ਜਾਣ ਸੋਈ। ਆਓ ਰਹਿਤਨਾਮੇ ਵਿੱਚੋਂ ਕੁਝ ਸਤਰਾਂ ਭਾਈ ਸਾਹਿਬ ਹੋਰਾਂ ਦੀਆਂ ਲਿਖੀਆਂ ਹੋਈਆਂ, ਗੁਰੂ ਸਾਹਿਬ ਦੇ ਉਹ ਬਚਨ ਕਲਮਬੱਧ ਕੀਤੇ ਹੋਏ, ਲਿਖਿਆ ਭਾਵੇਂ ਗੁਰਸਿੱਖਾਂ ਨੇ। ਆਓ ਰਹਿਤਨਾਮੇ ਵਿੱਚੋਂ ਕੁਝ ਝਾਤੀ ਮਾਰੀਏ, ਉਸ ਤੋਂ ਬਾਅਦ ਫਿਰ ਆਨੰਦ ਸਾਹਿਬ ਨਾਲ ਜੁੜਾਂਗੇ। ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਬਿਨਾ ਤੇਗ ਕੇ ਸੰਗ ਦੇਵੋ ਨਾ ਦੀਦਾਰੇ, ਬਿਨਾ ਤੇਗ ਕੇ ਸੰਗ ਦੇਵੋ ਨਾ ਦੀਦਾਰੇ, ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਇਹ ਮੋਰ ਆਗਿਆ ਸੁਨੋ ਹੈ ਪਿਆਰੇ। ਪੁੰਨ ਸੰਗ ਸਾਰੇ ਪ੍ਰਭੂ ਜੀ ਸੁਣਾਈ, ਪੁੰਨ ਸੰਗ ਸਾਰੇ ਪ੍ਰਭੂ ਜੀ ਸੁਣਾਈ, ਬਿਨਾ ਤੇਗ ਤੀਰਨ ਰਹੋ ਨਾ ਪਾਈ, ਬਿਨਾ ਤੇਗ ਤੀਰਨ ਰਹੋ ਨਾ ਪਾਈ, ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਬਿਨਾ ਤੇਗ ਕੇ ਸੰਗ ਦੇਵੋ ਨਾ ਦੀਦਾਰੇ, ਬਿਨਾ ਤੇਗ ਕੇ ਸੰਗ ਦੇਵੋ ਨਾ ਦੀਦਾਰੇ, ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਇਹ ਮੋਰ ਆਗਿਆ ਸੁਨੋ ਹੈ ਪਿਆਰੇ। ਬਿਨਾ ਸ਼ਸਤਰ ਕੇ ਸੰਗ ਨਰਮ ਭੇਡ ਜਾਨੋ, ਬਿਨਾ ਸ਼ਸਤਰ ਕੇ ਸੰਗ ਨਰਮ ਭੇਡ ਜਾਨੋ, ਗਹਿ ਕਾਨ ਤਾਕੋ ਕਿਤੈ ਲੈ ਸਿਧਾਨੋ। ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਇਹ ਮੋਰ ਆਗਿਆ ਸੁਨੋ ਹੇ ਪਿਆਰੇ। ਬਿਨਾ ਤੇਗ ਕੇ ਸੰਗ ਦੇਵ ਨਾ ਦੀਦਾਰੇ, ਬਿਨਾ ਤੇਗ ਕੇ ਸੰਗ ਦੇਵ ਨਾ ਦੀਦਾਰੇ, ਬਿਨਾ ਤੇਗ ਕੇ ਸੰਗ ਦੇਵ ਨਾ ਦੀਦਾਰੇ। ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਇਹ ਮੋਰ ਆਗਿਆ ਸੁਨੋ ਹੇ ਪਿਆਰੇ। ਇਹ ਮੋਰ ਬੈਨਾ ਮਨੇ ਸੋ ਜੋਈ, ਇਹ ਮੋਰ ਬੈਨਾ ਮਨੇ ਸੋ ਜੋਈ, ਤਿਸੈ ਇੱਛ ਪੂਰੀ ਸਭੈ ਜਾਨ ਸੋਈ। ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਇਹ ਮੋਰ ਆਗਿਆ ਸੁਨੋ ਹੇ ਪਿਆਰੇ। ਬਿਨਾ ਤੇਗ ਕੇ ਸੰਗ ਦੇਵ ਨਾ ਦੀਦਾਰੇ, ਬਿਨਾ ਤੇਗ ਕੇ ਸੰਗ ਦੇਵ ਨਾ ਦੀਦਾਰੇ। ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਇਹ ਮੋਰ ਆਗਿਆ
ਸੁਨੋ ਹੇ ਪਿਆਰੇ,
ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਇਹ ਮੋਰ ਆਗਿਆ
ਸੁਨੋ ਹੇ ਪਿਆਰੇ।
ਰਣ ਮੈਂ ਜਾਏ ਨ ਕਬਹੂੰ ਭਾਜੈ, ਰਣ ਮੈਂ ਜਾਏ ਨ ਕਬਹੂੰ ਭਾਜੈ, ਦ੍ਰਿੜ ਕਰ ਛਤਰੀ ਧਰਮ ਸੋ ਗਾਜੈ। ਸ਼ਸਤਰ ਹੀਨ ਇਹ ਕਬਹੂ ਨਾ ਹੋਈ, ਰਹਿਤ ਬੰਤ ਖਾਲਸ ਹੈ ਸੋਈ। ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਇਹ ਮੋਰ ਆਗਿਆ ਸੁਨੋ ਹੈ ਪਿਆਰੇ। ਰਹਿਤ ਬਹਿਤ ਨਾ ਕਬਹੂ ਤਿਆਗੈ, ਰਹਿਤ ਬਹਿਤ ਨਾ ਕਬਹੂ ਤਿਆਗੈ, ਸਨਮੁਖ ਲਰੇ ਨਾਰਣ ਤੇ ਭਾਗੈ। ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਇਹ ਮੋਰ ਆਗਿਆ
ਸੁਨੋ ਹੈ ਪਿਆਰੇ।
ਕੁੱਠਾ ਹੁੱਕਾ ਚਰਸ ਤਮਾਕੂ, ਕੁੱਠਾ ਹੁੱਕਾ ਚਰਸ ਤਮਾਕੂ, ਗਾਂਜਾ ਟੋਪੀ ਤਾੜੀ ਖਾਕੂ, ਇਨਕੀ ਔਰ ਨ ਕਬਹੂ ਦੇਖੈ, ਇਨਕੀ ਔਰ ਨ ਕਬਹੂ ਦੇਖੈ, ਰਹਿਤ ਬੰਤ ਸੋ ਸਿੰਘ ਵਿਸੇਖੈ। ਇਹ ਮੋਰ ਆਗਿਆ ਸੁਨੋ ਹੈ ਪਿਆਰੇ,
ਇਹ ਮੋਰ ਆਗਿਆ ਸੁਨੋ ਹੈ ਪਿਆਰੇ।
ਵਾਹਿਗੁਰੂ ਨਿਤ ਬਚਨ ਉਚਾਰੇ, ਵਾਹਿਗੁਰੂ ਨਿਤ
ਬਚਨ ਉਚਾਰੇ,
ਵਾਹਿਗੁਰੂ ਕੋ ਹਿਰਦੇ ਧਾਰੇ।
ਵਾਹਿਗੁਰੂ ਹਿਰਦੇ ਧਾਰੇ।
ਆਗੇ ਆਵਤ ਸਿੰਘ ਜੋ ਪਾਵੈ, ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੇ, ਵਾਹਿਗੁਰੂ ਕੀ ਫਤਿਹ ਬੁਲਾਵੇ। ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਇਹ ਮੋਰ ਆਗਿਆ ਸੁਨੋ ਹੈ ਪਿਆਰੇ, ਸੁਨੋ ਹੈ ਪਿਆਰੇ, ਸੁਨੋ ਹੈ ਪਿਆਰੇ।